ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲਕਾ ਦੇ। ਦੋਸਤੋ, ਅੱਜ ਪਹੁੰਚੇ ਆਪਾਂ ਮਾਨਸਾ ਮੰਡੀ। ਮਾਨਸਾ ਮੰਡੀ ਹਰ ਸ਼ੁੱਕਰਵਾਰ ਲੱਗਦੀ ਹੈ ਤੇ ਦੇਖ ਸਕਦੇ ਮੰਡੀ ਦੇ ਵਿੱਚ ਤੁਸੀਂ ਕਾਫੀ ਭੀੜ ਆ ਤੇ ਖਾ ਜਿਆਦੀ ਮੱਝਾਂ ਹੀ ਆ, ਗਾਵਾਂ ਨਹੀਂ ਹੈਗੀਆਂ। ਗਾਵਾਂ ਦੀ ਕੋਈ ਵੀਡੀਓ ਨਹੀਂ ਮੰਨ ਲਓ ਬਣੀ, ਇੱਕ ਅੱਧੀ ਗਾਂ ਹੀ ਕੋਈ ਤੇ ਮੰਨ ਲਓ ਵੀ ਦੇਸੀ ਰਹਿਣ ਦਿੱਤੀ ਉਹਦੀ, ਤੇ ਮੱਝਾਂ ਦੀਆਂ ਵੀਡੀਓ ਬਣਾਈਆਂ ਤੇ ਉਹ ਆਪਾਂ ਕਰਦੇ ਆ। ਤੇ ਇੱਕ ਦੋਸਤੋ ਤੁਹਾਡੇ ਅਗਾੜੀ ਬੇਨਤੀ ਰਿਕੁਐਸਟ ਆ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇਗਾ। ਦੋਸਤੋ, ਠੰਡ ਦੇ ਵਿੱਚ ਤੜਕੇ ਤਿੰਨ ਚਾਰ ਵਜੇ ਉੱਠ ਕੇ ਤੁਰਨਾ ਪੈਂਦਾ, ਫਿਰ ਜਾ ਕੇ ਮੰਡੀ ਵੇਲੇ ਨਾਲ ਪਹੁੰਚਿਆ ਜਾਂਦਾ ਤੇ ਵੀਡੀਓ ਤੁਹਾਡੇ ਵਾਸਤੇ ਬਣਾਈ ਜਾਂਦੀ ਹੈ। ਤੁਹਾਡੇ ਇੱਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਨੂੰ ਠੰਡ ਠੁੰਡ ਨਹੀਂ ਫਿਰ ਲੱਗਦੀ, ਹੌਸਲਾ ਮਿਲ ਜਾਂਦਾ ਯਾਰ ਕੋਈ ਗੱਲ ਨਹੀਂ ਵੇਂਦੇ ਸਾਰੇ। ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹਦੇ ਨੇ ਪਸ਼ੂ ਲੈਣਾ ਹੋਵੇ ਉਹਦੇ ਤੱਕ ਡੰਗਰ ਪਹੁੰਚ ਹੋ ਜੇ। ਤੇ ਸਾਡੀ ਬੇਨਤੀ ਇੱਕ ਇਹ ਨਾਲ ਵੀ ਸਾਡਾ ਫਰਜ਼ ਆ ਤੁਹਾਨੂੰ ਡੰਗਰ ਵਿਖਾਉਣਾ, ਆਪਣੀ ਤਿੱਪ ਕੇ ਚੋ ਕੇ ਤਸੱਲੀ ਕਰਕੇ ਫਿਰ ਪੈਸੇ ਲਾਇਆ ਕਰੋ, ਭਾਵੇਂ ਦੋ ਡੰਗ ਚੋਲਿਆ ਕਰੋ, ਭਾਵੇਂ ਚਾਰ ਡੰਗ ਚੋਗੇ, ਕਿਉਂਕਿ ਮਿਹਨਤ ਦੀ ਕਮਾਈ ਇੱਕ ਰੁਪਈਆ ਵੀ ਗਲਤ ਲੱਗ ਜੇ ਤੇ ਬੜਾ ਦੁੱਖ ਆਉਂਦਾ। ਤੇ ਵੀਰ ਜੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਜੇ ਕੋਈ ਗਲਤੀ ਹੁੰਦੀ ਤਾਂ ਦੱਸ ਦਿਆ ਕਰੋ। ਤੇ ਆਓ ਮਿਲਦੇ ਹਾਂ ਵੀਡੀਓ ਦੇ ਵਿੱਚ, ਤੇ ਜਰੂਰ ਸ਼ੇਅਰ ਤੇ ਲਾਈਕ ਸਬਸਕ੍ਰਾਈਬ ਕਰ ਲਿਆ ਕਰੋ। ਤੇ ਐਤਵਾਰ ਮਿਲਦੇ ਹਾਂ ਡੱਬ ਵਾਲੀ ਮੰਡੀ। ਚਲੋ ਵੀਡੀਓ 'ਚ ਵੇਖਦੇ ਡੰਗਰ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ ਤੇ ਜੇ ਕੱਦ ਕਾਠ ਬਹੁਤ ਸੋਹਣਾ ਤੇ ਪਿੱਠ ਪੁੜਾ ਜਿਵੇਂ ਹਾਥੀ ਤੁਰਦਾ ਐਡਾ ਸੋਹਣਾ ਪਿੱਠ ਪੁੜਾ ਹੈ। ਆਰਡਰ ਕੁਆਲਿਟੀ ਚੌਰਸ ਆਰਡਰ ਕੁਆਲਿਟੀ ਹੈ, ਕਿਸੇ ਬੰਨੇ ਉੱਨੀ ਇੱਕੀ ਦਾ ਫਰਕ ਨਹੀਂ ਲਾਇਓ ਬਾਈ, ਫਰਕ ਨਹੀਂਗਾ। ਤੇ ਨਿੱਕੀ ਵੱਖੀ ਦੇ ਵਿੱਚ ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਰਿੰਗ ਸਿੰਗ ਤੇ ਬੇਲ ਸਿੱਧੀ ਬਿਲਕੁਲ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਥਣਾਂ ਦਾ ਸਪੇਸ ਦੇਖੋ, ਮੁੱਠੀ ਵਾਲਾ ਥਣ, ਗਿੱਠ ਗਿੱਠ ਦੀ ਵਿਰਲ ਤੇ। ਤੇ ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਦੋਸਤੋ, ਕਾਫੀ ਸ਼ਾਨਦਾਰ ਫੇਸ ਕੁਆਲਿਟੀ ਆ ਤੇ ਬਹੁਤ ਸੋਹਣਾ ਕੱਦ ਆ। ਆਪਾਂ ਕਰਦੇ ਬਾਈ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ।
ਵਧੀਆ ਚਾਹੀਦੀ। ਕਿੰਨਵਾਂ ਸੂਆ ਜੀ?
ਦੂਜਾ।
ਕਿੰਨੇ ਦਿਨ ਹੋ ਗਏ ਬਾਈ ਜੀ?
ਇਹਨੂੰ ਦਸਵਾਂ ਦਿਨ ਹੈ ਜੀ।
ਮਗਰ ਕੀ ਆ ਜੀ?
ਕੱਟਾ।
ਮਗਰ ਕੱਟਾ, ਚੰਗਾ ਕੱਦ ਕਾਠ ਵਾਲਾ ਕੱਟਾ ਵੀ।
ਹੈਂ?
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਪੰਦਰਾਂ ਲੀਟਰ।
ਮਿਣਵਾ ਕੰਡੇ ਵਾਲਾ, ਭਾਵੇਂ ਦੋ ਟਾਈਮ ਚੋਲੇ ਭਾਵੇਂ ਚਾਰ ਚੋਲੇ।
ਭਾਵੇਂ ਹਫਤਾ ਚੋਈ ਜਾਵੇ।
ਠੀਕ ਹੈ। ਕੀ ਡਿਮਾਂਡ ਕਰਦੇ ਆ?
ਇੱਕ ਸੱਠ।
ਦੇਣ ਲੈਣ?
ਡੇਢ।
ਨੰਬਰ?
ਸਤਾਨਵੇਂ ਅੱਠ ਸੌ ਗਿਆਰਾਂ ਤੀਹ ਪੰਜ ਸੌ ਪੰਜਾਹ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਮੱਝ ਆ, ਚੰਗੇ ਤਗੜੇ ਕੱਦ ਕਾਠ ਵਾਲੀ ਤੇ ਵੱਡੀ ਵੱਖੀ ਦੇ ਵਿੱਚ, ਫੇਸ ਕੁਆਲਿਟੀ, ਖੁੱਲਾ ਸਿੰਗ, ਚੰਗਾ ਕੱਦ ਕਾਠ ਤੇ ਚੰਗੀ ਸੋਹਣੀ ਪਿੱਠ ਪੁੜੇ ਦੀ ਚੌੜੀ। ਆਰਡਰ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਲਾਇਓ ਜੀ, ਐਨੂੰ ਲਾਇਓ। ਤੇ ਚੰਗੀ ਹੈਵੀ ਮੱਝ ਆ ਵੀ, ਇਹ ਨਹੀਂ ਕੋਈ ਛੋਟੀ ਆ, ਚੰਗੀ ਵਜਨਦਾਰ ਆ।
ਤੇ ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ। ਥਣ ਬਹੁਤ ਸਪੇਸ ਤੇ ਮੁੱਠੀ ਵਾਲਾ ਥਣ ਆ ਤੇ ਨਾੜਾਂ ਦੀਦੀਆਂ, ਇੰਨੀ ਪਤਲੀ ਆ ਤੇ ਸਿੰਗ ਖੁੱਲਾ। ਬਾਕੀ ਭਾਊ ਜੀ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਚੱਲ ਜੀ, ਵਧੀਆ ਜੀ ਵਧੀਆ।
ਕਿੰਨਵਾਂ ਸੂਆ ਜੀ?
ਸੂਆ ਚੌਥਾ ਜੀ।
ਕਿੰਨੇ ਦਿਨ ਹੈ ਬਾਕੀ ਆ?
ਦਿਨੇ ਲਊਗੀ ਦਸ।
ਉਹਨਾਂ ਦਿਨੋਂ ਬਹੁਤ ਸੋਹਣੀ ਬਣ ਜੂ।
ਬਾ ਬਣ ਜਾਣਾ ਨਹੀਂ।
ਇਹ ਆਪਾਂ ਵਪਾਰ ਲੈਣ ਦਾ ਘਰ ਦਾ ਕੰਮ ਆ?
ਘਰ ਦਾ ਕੰਮ ਹੈ ਜੀ, ਘਰੇਲੂ ਦੁੱਧ ਦਾ ਕੰਮ ਆਪਣਾ।
ਘਰ ਦਾ ਜੀ। ਆਪਣੇ ਕੋਲ ਹੀ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਹਾਂਜੀ ਹਾਂਜੀ। ਪਿਛਲੀ ਵਾਰ ਚੌਦਾਂ ਜੀ।
ਚੌਦਾਂ। ਐਰਕਾ ਤੋਂ ਚੌਦਾਂ ਪਲੱਸ ਕੱਢੂ ਫਿਰ।
ਬਸ ਚੌਦਾਂ ਹੀ ਮੰਨ ਕੇ ਚੱਲੋ ਜੀ, ਚੌਦਾਂ ਮੰਨ ਕੇ ਚੱਲੋ ਜੀ।
ਚੌਦਾਂ ਮੰਨ ਕੇ ਚਲੋ ਤੁਸੀਂ, ਚੌਦਾਂ ਬੜਾ ਹੁੰਦਾ ਉਤਰਾ ਜੀ ਚਵਾਈਏ ਦੇ ਤੇਰਾਂ ਚੌਦਾਂ ਲੀਟਰ ਬਾਲਟੀ ਜਿਹੜੀ ਦਸ ਕਿਲੋ ਦੀ ਆ ਨਾ ਭਰ ਜਾਂਦੀ ਹੈ ਝਾਗਣਾ।
ਬਹੁਤ ਹੁੰਦਾ ਜੀ। ਹਾਂ, ਨਿਕਲਦਾ ਭਰ ਤਾਂ ਜਾਂਦੀ ਹੈ ਜੀ, ਖਵਾਉਣਾ ਪੈਂਦਾ।
ਹਾਂ ਹਾਂ, ਇਹ ਤਾਂ ਗੱਲ ਹੈ। ਨਹੀਂ ਨਾਲੇ ਚੰਗੀ ਸੰਭੀ ਮੱਝ, ਸੋਹਣੀ ਮੱਝ ਸੰਭੀ ਆ, ਜੋ ਜਾਇਜ਼ ਆਪਾਂ ਸਹੀ ਸਹੀ ਅਗਲੇ ਨੂੰ ਦੱਸ।
ਠੀਕ ਹੈ ਨਾ, ਹਰ ਕੋਈ ਨਹੀਂ ਕੱਢ ਸਕਦਾ। ਹਾਂਜੀ।
ਕੀ ਡਿਮਾਂਡ ਕਰਦੇ ਹੋ?
ਇਹਦੀ ਇੱਕ ਚਾਲੀ
ਦੇ ਲੈਣ।
ਕਰ ਦਾਂਗੇ ਜੀ।
ਚਲੋ ਨੰਬਰ ਦੱਸ ਦਿਓ।
ਚੁਰਾਸੀ ਦੋ ਚੁਹੱਤਰ ਪਚਾਨਵੇਂ ਛੇ ਚੁਰੰਜਾ।
ਹਾਂਜੀ, ਠੀਕ ਹੈ ਜੀ। ਲੋ ਦੋਸਤੋ, ਲੋ ਦੋਸਤੋ ਮੋਹਰਾ ਨਸਲ ਦੇ ਵਿੱਚ ਝੋਟੀ ਆ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬਿਲਕੁਲ ਛੋਟਾ ਤੇ ਪਤਲਾ ਸਿੰਗ, ਬੰਤਰ ਦੇਖੋ ਤੁਸੀਂ। ਹਾਈਟ ਮੀਡੀਅਮ ਆ ਪਰ ਬੰਤਰ ਬਹੁਤ ਸੋਹਣੀ, ਚੰਗੀ ਪਿੱਠ ਪੁੜੇ ਦੀ ਚੌੜੀ ਬੰਦੋ, ਨਿੱਕੀ ਵੱਖੀ ਦੇ ਵਿੱਚ, ਪਤਲੇ ਚੰਮ ਦੇ ਵਿੱਚ, ਫੇਸ ਕੁਆਲਿਟੀ, ਸਿੰਗ ਕੁਆਲਿਟੀ ਕਿਸੇ ਗੱਲੋਂ ਨਹੀਂ ਕੁਸੀ। ਤੇ ਚੰਮ ਬਿਲਕੁਲ ਪਤਲਾ, ਮੁੱਠੀ ਵਾਲਾ ਚੰਮ ਵੇਖੋ ਜੀ। ਤੇ ਆਰਡਰ ਦੀ ਬੰਤਰ ਵੇਖ ਲਓ। ਬਹਿਣੀ ਵਾਲੇ ਪਾਸੋਂ ਥਣ ਵੀ ਚੈੱਕ ਕਰ ਸਕਦੇ ਜੋ। ਬਾਕੀ ਬਾਈ ਉਹਨਾਂ ਤੋਂ ਕਰਦੇ ਗੱਲ, ਕਿੰਨੇ ਦਿਨ ਬਾਕੀ ਆ, ਕੀ ਰਿਕਾਰਡ ਆ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਪੰਜਵੇਂ ਸੂਏ, ਚੌਥੇ ਸਾਡੇ ਵਹੀ ਸੀ ਮੰਨ ਲਾ ਪਿਛਲੇ ਸੂਏ।
ਅੱਛਾ, ਪਿਛਲੇ ਸੂਏ।
ਹਾਂਜੀ।
ਘਰ ਦੀ ਕਿ ਵਪਾਰ ਲੈਣ ਦਾ ਕੰਮ ਆ?
ਘਰ ਦੀ ਮੈਂ ਜੀ।
ਘਰ ਦੀ ਹੈ ਜੀ।
ਹਾਂਜੀ।
ਕਿੰਨਾ ਰਿਕਾਰਡ ਪਿਛਲੇ ਸੂਏ ਦਾ?
ਜਾਂ ਚੌਦਾਂ ਲੀਟਰ ਦੁੱਧ ਕੱਢਿਆ ਜੀ।
ਚੰਗੀ ਰਾਜੀ ਹੈ, ਆਰਡਰ ਕੁਆਲਿਟੀ ਵੀ ਚੰਗੀ ਹੈ। ਹੁਣ ਕਿੰਨੇ ਦਿਨ ਬਾਕੀ ਆ?
ਹਾਂਜੀ। ਹਫ਼ਤਾ ਪਿਆ ਜੀ।
ਉਹਨਾਂ ਦਿਨੋਂ ਤਾਂ ਬਹੁਤ ਸੋਹਣਾ ਬਣ ਜੂ ਚੱਡਾ ਚਵਾ ਚੁਵੂ।
ਹਾਂਜੀ, ਬਹੁਤ ਲੇਵਾ ਬਹੁਤ ਚੰਗਾ ਜੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਜੋ?
ਡਿਮਾਂਡ ਨੱਬੇ ਹਜ਼ਾਰ ਹੈ।
ਦੇ ਲੈਣਾ।
ਬਸ ਮਾਨ ਤਾਨ ਕਰਦੇ ਹਾਂ ਜੀ।
ਠੀਕ ਹੈ, ਨੰਬਰ ਦੱਸ ਦਿਓ ਫਿਰ।
ਅਠਾਨਵੇਂ ਸੱਤ ਬਿਆਸੀ ਚੁਰਾਨਵੇਂ ਇੱਕ ਸਤਾਨਵੇਂ।
ਹਾਂਜੀ, ਠੀਕ। ਦੋਸਤੋ ਜਾਇਜ਼ ਰੇਟ ਮੰਗਿਆ ਭਾਊ ਨੇ ਤੇ ਮੱਝ ਵੀ ਵਾਕਈ ਮੰਨ ਲਓ ਵੀ ਇੰਨੇ ਦੀ ਹੈ ਮੇਰੇ ਹਿਸਾਬ ਨਾਲ, ਕਿਉਂ ਹਫਤਾ ਇੱਕ ਬਾਕੀ ਆ ਤੇ ਨਾੜਾਂ ਹੁਣੇ ਦੇ ਸਕਦੇ ਜੋ ਆਰਡਰ ਕੁਆਲਿਟੀ ਤੁਸੀਂ, ਤੇ ਉਹਨੇ ਦਿਨਾਂ ਨੂੰ ਮਹਾਰਾਜ ਕਰਵਾਏ ਬਹੁਤ ਸੋਹਣੀ ਬਣ ਜੂ। ਤੇ ਬਾਈ ਨਾਲ ਸੰਪਰਕ ਕਰ ਲਿਓ, ਲਈ ਜਾਓ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਚੈੱਕ ਕਰੋ ਆਰਡਰ ਕੁਆਲਿਟੀ, ਪਿੱਠ ਪੁੜਾ ਬੇਕਮਾਲ, ਐ ਨੂੰ ਲੈ ਐ ਨੂੰ ਇਧਰੋਂ ਸੂਰਜ ਪੈਂਦਾ। ਤੇ ਫੇਸ ਕੁਆਲਿਟੀ ਦੇ ਸਕਦੇ ਬਹੁਤ ਸੋਹਣੀ, ਜੈਡ ਬਲੈਕ ਆ ਤੇ ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਪਿੱਠ ਪੁੜੇ ਦੀ ਵੀ ਸ਼ਾਨਦਾਰ ਆ ਤੇ ਰਾਜੀ ਵੀ ਚੰਗੀ। ਬਾਈ ਦਾ ਵੀ ਕੱਦ ਛੇ ਫੁੱਟ ਦੇ ਲਾਗੇ ਆ ਤੇ ਝੋਟੀ ਦਾ ਕੱਦ ਵੀ ਵੇਖ ਸਕਦੇ ਹੋ ਤੁਸੀਂ।
ਬਾਈ ਦਾ ਛੇ ਫੁੱਟ ਦੇ ਲਾਗੇ ਬੰਨੇ ਕੱਦ ਆ ਤੇ ਝੋਟੀ ਵੀ ਸਾਢੇ ਪੰਜ ਪੌਣੇ ਛੇ ਫੁੱਟ ਦੇ ਲਾਗੇ ਆ। ਨਿੱਕੀ ਵੱਖੀ ਦੀ ਥਣ ਵੇਖ ਸਕਦੇ ਤੁਸੀਂ। ਤੇ ਬਾਈ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕੀ ਦੁੱਧ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਵੀਰ ਜੀ?
ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਿਆ ਕੋਈ ਮਹੀਨੇ ਦੇ ਨੇੜੇ ਤੇੜੇ।
ਮਹੀਨੇ ਨੇ ਦਾ। ਕਿੰਨਾ ਦੁੱਧ ਤਿਆਰ ਆ?
ਇਸ ਟਾਈਮ ਬਾਰਾਂ ਲੀਟਰ।
ਐ ਕੰਡੇ ਵਾਲਾ। ਕੀ ਡਿਮਾਂਡ ਕਰਦੇ ਹੋ?
ਪਚਾਨਵੇਂ ਹਜ਼ਾਰ।
ਦੇ ਲੈਣ
ਬਸ ਦੇਣ ਲੈਣ ਵਾਲੀ ਕੰਮ ਹੈ ਜੀ।
ਦੇ ਲੈਣ ਵਾਲਾ ਹੀ ਨੰਬਰ ਦਾ।
ਅਠਾਸੀ ਸੱਤ ਚੌਵੀ ਬਾਰਾਂ ਪੰਜ ਸੌ।
ਹਾਂਜੀ ਠੀਕ। ਲਓ ਦੋਸਤੋ, ਮੋਹਰਾ ਨਸਲ ਦੇ ਐਨੂੰ ਲਓ ਜੀ, ਮੋਹਰਾ ਨਸਲ ਦੇ ਵਿੱਚ ਮੱਝ ਆ, ਕਰੋ ਚੈੱਕ, ਕਾਫੀ ਸ਼ਾਨਦਾਰ ਆ ਤੇ ਕੱਦ ਕਾਠ, ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਥੋੜੀ ਜਿਹੀ ਲਿੱਸੀ ਮੱਝ, ਜੋ ਜਾਇਜ਼ ਆ ਉਹ ਆਖਾਂਗੇ, ਬਾਕੀ ਆਰਡਰ ਕੁਆਲਿਟੀ ਬੇਕਮਾਲ। ਲਾਇਓ ਜੀ। ਤੇ ਸਿੰਘ ਛਪਰੇ ਜੇ ਆ ਖੁੱਲੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਕੱਦ ਕਾਠ, ਪਤਲੇ ਚੰਮ ਦੀ, ਲਿੱਸੀ ਜ਼ਰੂਰ ਆ ਮੱਝ, ਪਰ ਆਰਡਰ ਕੁਆਲਿਟੀ ਯਾਰ ਬੇਕਮਾਲ ਹੈ। ਹਾਂ ਦੇਖ ਸਕਦੇ ਹੋ ਤੁਸੀਂ, ਜੇ ਕੋਈ ਝੂਠ ਆ ਤੇ ਕਈ ਕਹਿ ਦਿੰਦੇ ਆ ਨਾ ਵੀ ਡੰਗਰ ਜ਼ਿਆਦਾ ਦੁੱਧ ਦਿੰਦਾ ਤੋਂ ਰਾਜੀ ਘੱਟ ਹੁੰਦਾ ਆ। ਉਲਟ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਤੁਸੀਂ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ।
ਕਿੰਨਵਾਂ ਸੂਆ ਜੀ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ
ਇਹਨੂੰ ਹੋ ਗਈ ਵੀਹ ਦਿਨ।
ਤੇ ਕਿੰਨਾ ਦੁੱਧ ਤਿਆਰ ਆਉਣਾ?
ਦੁੱਧ ਹੁਣ ਚੌਦਾਂ ਲੀਟਰ ਤਿਆਰ ਹੈ ਜੀ।
ਮਿਣਵਾ ਕੰਡੇ ਵਾਲਾ। ਠੀਕ। ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦੀ ਅੱਸੀ ਹਜ਼ਾਰ ਕਰਦੇ ਜੀ।
ਅੱਸੀ ਹਜ਼ਾਰ। ਦੇ ਲੈਣ?
ਦੇਣ ਲੈਣ ਪਝੱਤਰ ਹਜ਼ਾਰ।
ਨੰਬਰ ਦੱਸ ਦਿਓ।
ਨੰਬਰ ਸੀਗਾ ਜੀ।
ਹਾਂਜੀ, ਨੰਬਰ ਦੱਸੋ।
ਨੰਬਰ ਹੈਗਾ ਬਾਨਵੇਂ ਇੱਕ ਸੌ ਬਹੱਤਰ ਪੰਦਰਾਂ ਤਿੰਨ ਸੌ ਸੱਠ।
ਹਾਂਜੀ ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਹੈ, ਕਰੋ ਚੈੱਕ, ਬਹੁਤ ਸੋਹਣਾ ਕੱਦ ਕਾਠ ਆ ਤੇ ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਆ। ਕੱਦ ਬਹੁਤ ਸੋਹਣਾ ਝੋਟੀ ਦਾ। ਗਾੜੀ ਉਹ ਵੀਰ ਦਾ ਕੱਦ ਵੇਖ ਲਓ ਤੇ ਝੋਟੀ ਦਾ ਕੱਦ, ਫੇਸ ਕੁਆਲਿਟੀ ਸੋਹਣੀ ਆ, ਖੁੱਲੇ ਸਿੰਗ ਦੀ ਮਾਲਕ ਆ ਤੇ ਨਿੱਕੀ ਵੱਖੀ ਦੇ ਵਿੱਚ ਝੋਟੀ ਆ, ਚੰਗੀ ਪੂਰੀ ਝੋਟੀ ਬਣਨ ਵਾਲੀ ਆ, ਅਜੇ ਹੋਰ ਤਿਆਰ ਹੋ ਸਕਦੀ। ਬਾਕੀ ਬਾਈ ਤੋਂ ਲਵਾਂਗੇ ਜਾਣਕਾਰੀ, ਕਿੰਨਵਾਂ ਸੂਆ ਤੇ ਕੀ ਡਿਮਾਂਡ ਆ। ਮੁੱਠੀ ਵਾਲਾ ਥਣ, ਥਣ ਥੋੜਾ ਜਿਹਾ ਜੁੜਵਾ, ਬਾਕੀ ਕੱਦ ਕਾਠ ਵੱਲੋਂ ਨਹੀਂ ਕੋਈ ਘਾਟ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਕਿੰਨਵਾਂ ਸੂਆ ਜੀ?
ਇਹ ਦੂਆ ਦੂਜਾ ਸੂਆ ਜੀ।
ਦੂਜਾ ਸੂਆ ਜੀ।
ਹਾਂਜੀ ਹਾਂਜੀ।
ਮੂੰਹ ਕਿੱਦਾਂ, ਛੇ ਦੰਦ?
ਹਾਂ, ਛੇ ਦੰਦ ਜੀ।
ਠੀਕ ਹੈ। ਕਿੰਨਾ ਦੁੱਧ ਤਿਆਰ ਆ?
ਦੁੱਧ ਹੁਣ ਨੌ ਕਿਲੋ ਆਈ ਛੇਵਾਂ ਦਿਨ।
ਐ ਮਿਣਵਾ ਛੇਆਂ ਦਿਨ ਸੂਈ ਨੂੰ ਤਾਂ ਨੌ ਕਿਲੋ ਆ, ਵਾਜੂ ਫਿਰ ਅਜੇ ਤਾਂ ਅੱਗੋਂ ਦਸ ਬਾਰਾਂ ਦਿਨਾਂ ਤੱਕ ਤਾਂ ਡੰਗਰ ਵੱਧ ਜਾਂਦਾ।
ਹਾਂ, ਛੇਵਾਂ ਦਿਨ। ਹਾਂਜੀ ਹਾਂਜੀ। ਹਾਂਜੀ ਹਾਂਜੀ, ਵਧੂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਇਹਦਾ ਲੱਖ ਰੁਪਈਆ ਕਰਦੇ ਜੀ।
ਦੇ ਲੈਣ ਨੱਬੇ ਦੀ ਲੈਸ ਕਰਦਾ, ਥੋੜਾ ਜਿਹਾ ਥਣ ਥੋੜਾ ਜਿਹਾ ਜੁੜਵਾ, ਬਾਕੀ ਦਾ ਝੋਟੀ ਕੋਈ ਕਸਰ ਨਹੀਂ।
ਨੱਬੇ ਹੀ ਦੇ ਦਾਂਗੇ। ਕੋਈ ਨਾ, ਕਰ ਦਾਂਗੇ ਜੀ, ਹੋਰ ਲੈਸ ਕਰ ਦਾਂਗੇ।
ਠੀਕ, ਨੰਬਰ ਦੱਸ ਦਿਓ।
ਨੰਬਰ ਸਤਾਨਵੇਂ ਸੱਤ ਸੌ ਬਾਨਵੇਂ ਬਹੱਤਰ ਅੱਠ ਸੌ ਸੱਤ।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ, ਉਹ ਆਇਆ ਜੀ। ਮੋਹਰਾ ਨਸਲ ਦੇ ਵਿੱਚ ਝੋਟੀ ਤੇ ਨਾੜਾਂ ਦੀ ਦੀਆਂ ਐਡਾ ਪਤਲਾ ਚੰਮ ਆ, ਦੇਖ ਸਕਦੇ ਹੋ ਤੁਸੀਂ। ਕੋਈ ਇਹਨਾਂ ਤੇਲ ਨਹੀਂ ਲਾਇਆ, ਕੋਈ ਇੰਨੀ ਲਿਸ਼ਕਦੀ ਨਹੀਂ ਹੈਗੀ, ਸਿਰਫ ਆਪਦੇ ਚੰਮ ਦੇ ਕਾਰਨ ਹੀ ਏਡੀ ਪਤਲੀ। ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ।
ਬਹੁਤ ਸ਼ਾਨਦਾਰ ਡੱਕ ਲਈ ਮੜੀ ਜੇ ਖਲੋਂਦੀ ਆ ਤੇ ਇਹ ਸਿੰਗ ਥੋੜਾ ਜਿਹਾ ਛਪਰਾ ਜਿਹਨੂੰ ਕਹਿ ਦਿੰਦੇ, ਉਹ ਫੇਸ ਕੁਆਲਿਟੀ ਵੀ ਜੈਡ ਬਲੈਕ ਆ। ਉੱਥੇ ਲੈ ਉੱਥੇ ਬੰਨ ਕੇ ਵਿਖਾ ਦਿਓ। ਤੇ ਨਾੜਾਂ ਵੇਖੋ ਪਿੰਡੇ ਦੀਆਂ ਦੋਸਤੋ, ਚੰਗੀ ਰਾਜੀ ਝੋਟੀ, ਆਰਡਰ ਕੁਆਲਿਟੀ ਚੈੱਕ ਕਰੋ। ਤੇ ਉਲਟ ਬਹਿਣੀ ਵਾਲੇ ਪਾਸੋਂ ਥਣ ਵੀ ਚੈੱਕ ਕਰ ਸਕਦੇ ਦੋਸਤੋ, ਬਹੁਤ ਸੋਹਣਾ ਹੈ। ਤੇ ਮਗਰ ਕੱਟੀ ਕੇ ਕੱਟਾ ਹੈ? ਕੱਟਾ ਦੋਸਤੋ। ਤੇ ਬਾਈ ਹੁਣਾਂ ਕਾ ਚੰਮ ਬਿਲਕੁਲ ਪਤਲਾ, ਜਿਹਨੂੰ ਆਪਾਂ ਕਹਿ ਦਿੰਨੇ ਆ ਨਾ ਵੀ ਦੁੱਧ ਵਾਲਾ ਡੰਗਰ ਅਸਲ ਪਤਲਾ ਹੋਵੇ ਚੰਮ ਦਾ, ਉਹ ਗੱਲ ਆ ਨਾੜਾਂ ਦੀ ਦੀਆਂ, ਚੈੱਕ ਕਰ ਸਕਦੇ ਹੋ। ਤੇ ਕਿੰਨਵਾਂ ਸੂਆ ਵੀਰ ਜੀ?
ਸੂਆ ਤੀਜਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਮਾਰ ਕੱਟਾ ਜੀ।
ਤੇ ਮਗਰ ਕੱਟਾ, ਕਿੰਨਾ ਦੁੱਧ ਤਿਆਰ ਆ?
ਦੁੱਧ ਚੌਦਾਂ ਕਿਲੋ ਇਹ ਥੱਲੇ ਜੀ, ਮਿਣ ਕੇ ਮਿਣ ਕੇ ਦੇਵਾਂਗੇ ਇਹਦਾ ਵੀ ਆਪਾਂ ਜੀ।
ਐ ਮਿਣਵਾ ਡੱਬੇ ਨਹੀਂ।
ਹਾਂ, ਮਿਣ ਕੇ ਜਮਾਂ ਮੁੱਲ ਪੂਰਾ ਲੱਖ ਜੀ।
ਠੀਕ ਹੈ, ਕੀ ਡਿਮਾਂਡ ਕਰਦੇ ਦੀ? ਦੇਣ ਲੈਣ ਨੰਬਰ ਦੱਸ ਦਿਓ।
ਮੈਂ ਪਚਾਨਵੇਂ ਹਜ਼ਾਰ ਦੇ ਦਾਂਗੇ। ਛਿਹੱਤਰ ਪੰਜ ਸੌ ਅਠਾਈ ਤੇਤੀ ਦੋ ਸੌ ਇਕਤਾਲੀ ਜੀ।
ਠੀਕ। ਮੋਹਰਾ ਨਸਲ ਦੇ ਵਿੱਚ ਦੋਸਤੋ ਝੋਟੀ ਆ ਤੇ ਰੰਗ ਵੇਖ ਕੇ ਤੁਸੀਂ ਕਹਿ ਦੇਣਾ, ਸਿੰਗ ਥੋੜਾ ਜਿਹਾ ਖੁੱਲਾ, ਸਿੰਗ ਵਾਲੇ ਪਾਸੇ ਨਾ ਜਾਇਓ। ਬੰਤਰ ਝੋਟੀ ਦੀ ਦੇਖੋ ਕਿੰਨੀ ਸ਼ਾਨਦਾਰ ਆ, ਆਰਡਰ ਕੁਆਲਿਟੀ ਬੇਕਮਾਲ ਆ ਤੇ ਕੱਦ ਕਾਠ ਬਹੁਤ ਸੋਹਣਾ। ਵੀਰ ਦਾ ਕੱਦ ਵੀ ਵੇਖ ਲਓ, ਝੋਟੀ ਦਾ ਕੱਦ ਵੀ ਵੇਖ ਲਓ। ਲੈ ਬਾਈ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਫੇਸ ਕੁਆਲਿਟੀ ਵੀ ਜੱਜ ਕਰੋ ਤੇ ਸਿੰਗ ਥੋੜਾ ਜਿਹਾ ਖੁੱਲਾ ਹੈ। ਕੱਦ ਕਾਠ ਦੀ ਬਹੁਤ ਸੋਹਣੀ ਨਿੱਕੀ ਵੱਖੀ ਦੀ ਝੋਟੀ ਆ। ਤੇ ਥਣਾਂ ਦੀ ਕੁਆਲਿਟੀ ਵੀ ਤੁਹਾਨੂੰ ਦਿਖਾਉਣੇ ਦੋਸਤੋ। ਥਣ ਬਹੁਤ ਸੋਹਣਾ ਲੱਗਾ, ਦੇਖ ਸਕਦੇ ਹੋ ਤੁਸੀਂ, ਸਪੇਸ ਦੇ ਸਕਦੇ ਜੋ, ਮੁੱਠੀ ਵਾਲਾ ਥਣ ਆ। ਕਿਉਂ ਬਾਕੀ ਜਿੱਦਾਂ ਦੀ ਮਰਜ਼ੀ ਹੋਵੇ, ਥਣਾਂ ਤੋਂ ਆਪਾਂ ਚੋਣੀ ਹੁੰਦੀ ਆ ਤੇ ਥਣਾਂ ਦੀ ਗੱਲ ਹੁੰਦੀ। ਬਾਈ ਕਿੰਨਵਾਂ ਸੂਆ ਜੀ?
ਸੂਆ ਦੂਜਾ ਜੀ।
ਦੂਜਾ ਸੂਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਪੱਚੀ ਦਿਨ ਜੀ।
ਪੱਚੀ ਦਿਨ।
ਹਾਂਜੀ, ਚੌਦਾਂ ਕਿਲੋ ਹੀ ਮਿਣ ਕੇ ਦੇ ਦਾਂਗੇ ਆਪਾਂ, ਘਰੇ ਆ ਕੇ ਚੋ ਕੇ ਲੈ ਜਾ ਆਪਾਂ ਬੰਦਾ।
ਪ੍ਰੋਪਰ ਦੁੱਧ ਤੇ ਕਿੰਨਾ ਦੁੱਧ ਆ? ਲੀਟਰ ਵਾਲਾ। ਠੀਕ ਹੈ ਜੀ।
ਹਾਂ, ਇਹਦਾ ਇੱਕ ਵੀਹ ਹੈ ਇਹਦਾ ਵੀ ਲੈਣਾ ਦੇ ਦਾਂ ਇੱਕ ਦਸ ਦੀ।
ਕੀ ਡਿਮਾਂਡ ਕਰਦੇ ਹੋ? ਦੇਣ ਲੈਣ ਇੱਕ ਦੱਸ ਦੇ, ਨੰਬਰ ਦੱਸ ਦਿਓ।
ਛਿਹੱਤਰ ਪੰਜ ਅਠਾਈ ਤੇਤੀ ਦੋ ਸੌ ਇਕਤਾਲੀ ਜੀ।
ਤੇ ਮਗਰ ਕੀ ਹੈ ਜੀ ਇਹਦੇ?
ਮਗਰ ਕੱਟਾ ਜੀ, ਬੂਰਾ ਕੱਟਾ ਜੀ।
ਬੂਰਾ ਕੱਟਾ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ। ਕਈ ਬੂਰੇ ਦੇ ਸ਼ੌਕੀਨ ਬੜੇ ਹੁੰਦੇ ਆ। ਲਓ ਦੋਸਤੋ, ਨੀਲੀ ਰਾਵੀ ਦੇ ਵਿੱਚ ਚੈੱਕ ਕਰੋ ਝੋਟੀ ਤੁਸੀਂ ਤੇ ਆਰਡਰ ਕੁਆਲਿਟੀ ਦੇਖੋ ਤੇ ਪਿੱਠ ਪੁੜਾ ਦੇਖੋ ਝੋਟੀ ਦਾ ਤੇ ਕੁੰਡੀ ਚੂਰ। ਤੁਹਾਨੂੰ ਫੇਸ ਕੁਆਲਿਟੀ ਵੀ ਦਿਖਾਉਣੇ ਆ, ਪਹਿਲਾਂ ਪਿੱਛੋਂ ਦੇਖੋ। ਸਹਿ ਨਾ ਤੋਰੀ, ਸਹਿ ਨਾ, ਸਹਿ ਨਾ, ਸਹਿ ਨਾ। ਡੱਕ ਲਈ, ਡੱਕ ਲਈ, ਡੱਕ ਲਈ, ਇੱਕ ਮਿੰਟ ਡੱਕ ਲਈ ਜੇ ਖਲੋਂਦੀ ਹੈ। ਰੋਕ ਲਾ ਨਾ, ਰੋਕੀ ਮੜਾ। ਆ ਚੈੱਕ ਕਰੋ ਦੋਸਤੋ, ਥਣ ਵੇਖੋ, ਥਣ ਬਹੁਤ ਸੋਹਣੀ। ਹੁਣ ਫੇਸ ਕੁਆਲਿਟੀ ਨੂੰ ਲਿਆ, ਲੈ ਲੈ ਇਹਨੂੰ। ਦੋਸਤੋ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਨੀਲੀ ਰਾਵੀ ਦੇ ਵਿੱਚ ਪਹਿਲਾ ਸੂਆ ਤੇ ਕੁੰਡੀ ਵਾਲਾ ਸਿੰਗ ਆ, ਚੈੱਕ ਕਰ ਸਕਦੇ ਹੋ, ਰੁਪਈਆ ਨਹੀਂ ਪੈਂਦਾ।
ਪਹਿਲਾ ਸੂਆ ਜੀ, ਪਹਿਲਾ
ਤੇ ਬੇਲ ਵੇਖੋ ਤੁਸੀਂ, ਸਿੱਧੀ ਸਟੇਟ ਐ ਬਿਲਕੁਲ। ਤੇ ਮੂੰਹ ਕਿੱਦਾਂ ਏ?
ਮੂੰਹ ਛੇ ਦੰਦ ਆ ਬਈ।
ਮੂੰਹ ਛੇ ਦੰਦ ਆ।
ਹਾਂਜੀ,
ਝੋਟੀ ਬਹੁਤ ਸ਼ਾਨਦਾਰ, ਚੰਗੀ ਸੋਹਣੀ ਪੇਟ ਪੂੜੇ ਦੀ ਤੇ ਥਣ ਦੀ ਕੁਆਲਿਟੀ ਵੀ ਬੇਕਮਾਲ ਆ।
ਬਾਈ ਜੋ ਸਾਨੂੰ ਦੀਦਾ ਉਹ ਦਿਖਾਉਣੇ ਆ, ਬਾਕੀ ਆਪਣੀ ਚੋ ਕੇ ਤਸੱਲੀ ਕਰਕੇ ਤੁਸੀਂ ਪੈਸੇ ਲਾਉਣੇ ਆ। ਅਗਲੇ ਨੇ ਤੁਹਾਨੂੰ ਡੰਗਰ ਦੇਣਾ ਹੈ, ਅਗਲੇ ਨੇ ਵੀ ਸਾਂਭਿਆ ਹੁੰਦਾ ਹੈ, ਤੇ ਆਪੋ ਆਪਣੀ ਤਸੱਲੀ ਕਰਕੇ ਫੇਰ ਸੌਦਾ ਕਰਿਆ। ਦੇਖ ਸਕਦੇ ਹੋ ਤੁਸੀਂ। ਤੇ ਭਾਊ ਜੀ ਉਹਨਾਂ ਨਾਲ ਕਰਦੇ ਗੱਲ। ਭਾਊ ਦੇ ਲੱਗੀ ਸੱਟ ਥੋੜੀ ਜੀ ਤਾਂ ਕਰਕੇ। ਤੇ ਕਿੰਨਵੇਂ ਸੂਏ ਜੀ ਉਹ?
ਦੂਜਾ ਸੂਆ, ਪਹਿਲਾ ਸੂਆ,
ਪਹਿਲਾ ਸੂਆ ਜੀ, ਠੀਕ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਕੋਈ ਹੋ ਗਏ ਵੀਹ ਦਿਨ ਜੀ।
ਵੀਹ ਦਿਨ ਹੋ ਗਏ ਸੂਈ ਨੂੰ।
ਹਾਂਜੀ, ਵੀਹ ਦਿਨ ਹੋ ਗਏ।
ਅੱਛਾ, ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਕੰਡੇ ਵਾਲਾ ਤੇਰਾਂ ਕਿਲੋ ਹੈ ਜੀ।
ਐ ਮਿਣਵਾ ਕੀ ਡਿਮਾਂਡ ਆ?
ਹਾਂ, ਮਿਣਵਾ। ਇੱਕ ਵੀਹ ਹੈ ਮੁੱਲ ਤਾਂ, ਇੱਕ ਦਸ ਦੀ ਬਸ।
ਦੇ ਲੈਣਾ। ਨੰਬਰ ਦੱਸ ਦਿਓ।
ਛਿਹੱਤਰ ਪੰਜ ਅਠਾਈ ਤੇਤੀ ਦੋ ਸੌ ਇਕਤਾਲੀ ਜੀ।
ਹਾਂਜੀ, ਠੀਕ ਹੈ। ਲਓ ਮੋਹਰਾ ਨਸਲ ਦੇ ਵਿੱਚ ਇੱਕ ਹੋਰ ਝੋਟੀ ਵੀਰ ਹੋਣਾ ਕੋਲ, ਚੈੱਕ ਕਰੋ ਤੁਸੀਂ। ਬਹੁਤ ਸ਼ਾਨਦਾਰ ਤਿੱਖੀ ਬੇਲ ਦੀ ਆ ਤੇ ਉਹਨੂੰ ਉਹਨੂੰ ਹੀ ਖੜੀ, ਇੱਧਰ ਧੁੱਪ ਪੈਣੀ ਆ। ਤੇ ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਸ਼ਾਨਦਾਰ ਆਰਡਰ ਕੁਆਲਿਟੀ ਆ। ਲੈ ਆ ਲੈ ਬਾਈ। ਤੇ ਹਾਈਟ ਮੀਡੀਅਮ ਤੇ ਫੇਸ ਕੁਆਲਿਟੀ ਵੀ ਸੋਹਣੀ ਤੇ ਖੁੱਲਾ ਸਿੰਗ ਆ ਤੇ ਹੈ ਕੁੰਡਾ ਹੈ। ਤੇ ਕਰਦੇ ਬਾਈ ਉਹਨਾਂ ਨਾਲ ਗੱਲ, ਕਿੰਨਵਾਂ ਸੂਆ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ ਤੇ ਕੀ ਡਿਮਾਂਡ ਆ, ਕਿੰਨਾ ਦੁੱਧ ਆ। ਥਣਾ ਦੀ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਥਾਣਾ। ਤੇ ਇਹਦੀ ਬਾਈ ਕੋਲੋਂ ਜਾਣਕਾਰੀ ਲੈਨੇ ਆ। ਬਾਈ ਜੀ, ਇਹ ਕਿੰਨਵੇਂ ਸੂਏ ਸੀ?
ਇਹ ਚੌਥੇ ਸੂਗੀ ਨਾ, ਗੱਬੜ ਸੂਈ ਹੋਈ ਜੀ, ਸੂਈ ਆ ਹੁਣ ਚੌਥਾ।
ਚੌਥੇ ਸੂਏ, ਸੂਣ ਵਾਲੀ ਆ। ਅੱਛਾ, ਸੂਈ ਹੋਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋਣਗੇ ਬਾਰਾਂ ਤੇਰਾਂ ਦਿਨ ਜੀ।
ਬਾਰਾਂ ਦਿਨ। ਇਹ ਦੁੱਧ ਤੇ ਆ ਗਈ ਆ। ਕਿੰਨਾ ਦੁੱਧ ਹੈ ਇਸ ਲਈ?
ਹਾਂ, ਦੁੱਧ ਤਿਆਰੀ ਆ। ਇਧਰ ਬਾਰਾਂ ਡੱਬਾ ਮਾਰ ਕੇ ਦਿਓ ਜਮਾ।
ਬਾਰਾਂ ਡੱਬਾ ਮਾਰ ਕੇ।
ਹਾਂ, ਜਮਾ ਬਾਰਾਂ ਡੱਬੇ ਮਾਰ ਕੇ।
ਠੀਕ ਠੀਕ ਹੈ। ਕੀ ਡਿਮਾਂਡ ਇਹਦੀ?
ਇਹਦੀ ਲੱਖ ਰੁਪਏ ਜੀ,
ਲੱਖ ਰੁਪਈਆ। ਦੇ ਲੈਣ ਨੱਬੇ ਦੀ।
ਨੱਬੇ ਹਜ਼ਾਰ ਦੀ ਦੇਵਾਂਗੇ।
ਨੰਬਰ ਦੱਸ ਦਿਓ।
ਉਹੀ ਨੰਬਰ ਅਠਾਨਵੇਂ ਸੱਤ ਸੌ ਉਣਹੱਤਰ ਵੀਹ ਅੱਠ ਸੌ ਪੰਜਾਹ।
ਹਾਂਜੀ, ਠੀਕ ਹੈ ਜੀ। ਉਹ ਨੰਬਰ ਨਹੀਂ ਨਹੀਂ ਨਹੀਂ, ਐਨੂੰ ਇੱਧਰ ਸੂਰਜ ਵਜਣਾ, ਸਾਫ਼ ਨਹੀਂ ਦਿਸਣੀ ਝੋਟੀ। ਦੋਸਤੋ ਮੋਹਰਾ ਨਸਲ ਦੇ ਵਿੱਚ ਝੋਟੀ ਹੈ, ਚੈੱਕ ਕਰੋ। ਪਤਲਾ ਚੰਮ, ਆਰਡਰ ਕੁਆਲਿਟੀ ਦੇਖੋ ਗਾਵਾਂ ਵਰਗੀ, ਸ਼ਾਨਦਾਰ, ਬਹੁਤ ਸੋਹਣੀ ਆਰਡਰ ਕੁਆਲਿਟੀ ਆ। ਲੈ ਤੇ ਫੇਸ ਕੁਆਲਿਟੀ ਚੈੱਕ ਕਰੋ, ਪਤਲੀ ਫੇਸ ਕੁਆਲਿਟੀ, ਥੋੜਾ ਜਿਹਾ ਖੁੱਲਾ ਸਿੰਗ ਪਰ ਕੁੰਡਾ ਚੂਰ ਆ ਤੇ ਨਿੱਕੀ ਵੱਖੀ ਦੇ ਵਿੱਚ ਝੋਟੀ ਆ। ਆਰਡਰ ਕੁਆਲਿਟੀ ਤਾਂ ਮਹਾਰਾਜ ਨੇ ਗਾਵਾਂ ਵਾਲੀ ਲਾਈ ਆ ਨਾ, ਬਹੁਤ ਸੋਹਣੀ। ਨਾੜਾਂ ਦੀ ਦੀਆਂ ਡੱਕ ਕੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਆਰਡਰ ਕੁਆਲਿਟੀ, ਜਿਹਨੂੰ ਕਹਿੰਦੇ ਅੱਧਾ ਫੁੱਟ ਪਛਾਣ ਨੂੰ, ਅੱਧਾ ਫੁੱਟ ਵੇਖ ਲਓ ਪਛਾਣ ਨੂੰ ਆ ਆਰਡਰ ਕੁਆਲਿਟੀ। ਤੇ ਥਣਾ ਦੀ ਕੁਆਲਿਟੀ ਵੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਨਾੜਾਂ ਦੀ ਦੀਆਂ। ਬਾਕੀ ਬਾਈ ਉਹਨਾਂ ਤੋਂ ਕਰਦੇ ਗੱਲ, ਕਿੰਨਵਾਂ ਸੂਆ ਤੇ ਕਿੰਨਾ ਚਿਰ ਹੋ ਗਿਆ ਸੂਈ?
ਸੂਈ ਨੂੰ ਹੋ ਗਏ ਪੰਦਰਾਂ ਦਿਨ ਹੋ ਗਏ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵਧੀਆ।
ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਤੀਜਾ ਸੂਆ ਜੀ।
ਲੱਗਦੀ ਨਹੀਂ ਤੀਜੇ ਸੂਏ ਉਤਰਾ ਆ। ਨਹੀਂ, ਮੈਂ ਡੱਕ ਨਹੀਂ ਦਿੰਦੀ ਤੀਜੇ ਸੂਏ ਦੀ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਦੁੱਧ ਤੇ ਪ੍ਰੋਪਰ ਆ ਗਈ, ਠੀਕ ਹੈ।
ਹਾਂ, ਦੁੱਧ ਪੰਦਰਾਂ ਕਿੱਲੋ ਤਿਆਰ ਆ ਜੀ।
ਮਗਰ ਕੀ ਆ ਜੀ?
ਮਗਰ ਕੱਟਾ ਜੀ।
ਕਟਾ ਜੀ। ਤੇ ਪੰਦਰਾਂ ਲੀਟਰ ਮਿਨੀਮਮ ਤਿਆਰ ਆ, ਭਾਵੇਂ ਤਿੰਨ ਟਾਈਮ ਚੋਲੇ ਭਾਵੇਂ ਚਾਰ।
ਜਮਾ ਮੈਂ ਮੈਂ ਤੋਲ ਕੇ ਕੰਡਾ ਮਾਰ ਕੇ ਦੇਵਾਂਗੇ, ਭਾਵੇਂ ਪੰਜ ਰੰਗ ਚਲੋ।
ਕੀ ਡਿਮਾਂਡ ਕਰਦੇ ਜੋ?
ਇਹਦਾ ਇੱਕ ਪੱਚੀ ਹੈ ਜੀ, ਦੇ ਇੱਕ ਵੀਹ ਦੀ ਦੇਵਾਂਗੇ।
ਦੇਣ ਲੈਣ ਇੱਕ ਵੀਹ ਦੀ।
ਹਾਂਜੀ, ਅਠਾਨਵੇਂ ਸੱਤ ਸੌ ਉਣਹੱਤਰ ਜੀ ਵੀਹ ਅੱਠ ਸੌ ਪੰਜਾਹ।
ਨੰਬਰ ਦੱਸਿਓ ਜੀ। ਹਾਂਜੀ, ਠੀਕ ਹੈ।
ਲਓ ਦੋਸਤੋ, ਵੀਰ ਉਹਨਾਂ ਕੋਲ ਇੱਕ ਹੋਰ ਝੋਟੀ ਆ ਮੋਹਰਾ ਨਸਲ ਦੇ ਵਿੱਚ, ਖੁੱਲਾ ਸਿੰਗ, ਫੇਸ ਕੁਆਲਿਟੀ ਬਹੁਤ ਸੋਹਣੀ, ਪਰ ਸਿੰਗ ਥੋੜਾ ਜਿਹਾ ਖੁੱਲਾ ਤੇ ਬਣਤਰ ਬਹੁਤ ਸੋਹਣੀ, ਅਡਰ ਕੁਆਲਿਟੀ ਇਹਦੀ ਵੀ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਮੀਡੀਅਮ ਹਾਈਟ ਦੀ ਆ, ਫੇਸ ਕੁਆਲਿਟੀ ਸੋਹਣੀ ਆ, ਸਿੰਗ ਖੁੱਲਾ ਤੇ ਐ ਤਿੱਖੀ ਬੇਲ ਦੀ, ਸਿੱਧੀ ਬਿਲਕੁਲ ਸਾਫ਼, ਤੇ ਦੇਖ ਸਕਦੇ ਹੋ ਜੀ। ਤੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣਾਂ ਦੀ ਕੁਆਲਿਟੀ। ਬਾਕੀ ਭਾਊ ਜੀ ਨਾਲ ਗੱਲ ਕਰਦੇ। ਭਾਊ ਜੀ, ਇਹ ਕਿਹੜਾ ਸੂਆ ਜੀ?
ਇਹ ਤੀਜਾ ਹੀ ਹੈ ਜੀ।
ਤੀਜੇ ਸੂਵੇ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਦਸ ਦਿਨ।
ਤੇ ਮਗਰ ਕੀ ਹੈ ਜੀ ਇਹਦੇ ਮਗਰ ਦੋਸਤੋ?
ਕੱਟੀ ਹੈ ਜੀ।
ਕੱਟੀ ਜੋ। ਤੇ ਅੱਛਾ, ਕਿੰਨਾ ਦੁੱਧ ਤਿਆਰ ਹੈ ਜੀ?
ਕੱਟੀ ਬਹੁਤ ਚੰਗੀ ਹੈ ਜੀ। ਦੁੱਧ ਦੇ ਹੁਣ ਤੇਰਾਂ ਕਿਲੋ।
ਤੇਰਾਂ ਕਿਲੋ ਐ ਮਿਨੀਮਮ।
ਹਾਂ, ਜਮਾਂ ਮੈਡਮ ਕੰਡਾ ਮਾਰ ਕੇ।
ਕੀ ਡਿਮਾਂਡ ਕਰਦੇ ਹੋ?
ਇਹਦਾ ਇੱਕ ਪੰਦਰਾਂ ਜੀ।
ਦੇਣ ਲੈਣ ਨੰਬਰ ਦੱਸ ਦਿਓ।
ਇੱਕ ਦਸ ਦੀ ਹਾਂ ਨਾ ਜੀ। ਅਠਾਨਵੇਂ ਸੱਤ ਸੌ ਉਣਹੱਤਰ ਜੀ, ਵੀਹ ਅੱਠ ਸੌ ਪੰਜਾਹ।
ਹਾਂਜੀ, ਤੇ ਇੱਕ ਨਾਲ ਐਡਰੈਸ ਤੇ ਆਪਣਾ ਦੱਸ ਦਿਓ ਵੀ ਘਰੇ ਡੰਗਰ ਵੀ ਹੁੰਦੇ ਆ।
ਆਪਣਾ ਆਪਣਾ ਡੈਰੀ ਕਰੀਏ ਨੰਗਲ ਵੱਡੇ ਨੇ ਜੀ, ਵੱਡੇ ਨੰਗਲ ਮਾਨਸਾ ਹੀ ਹੈ ਜੀ, ਨੰਗਲ ਕਲਾਂ ਪਿੰਡ ਆਪਣਾ।
ਅੱਛਾ ਜੀ, ਜ਼ਿਲ੍ਹਾ? ਅੱਛਾ ਜੀ, ਅੱਛਾ ਜੀ,
ਤੇ ਆਪਾਂ ਡੈਰੀ ਕਰੀ, ਆਪਣੇ ਕੋਲ ਡੰਗਰ ਵਾਧੂ ਹੁੰਦੇ ਆ ਜੀ।
ਅੱਛਾ, ਘਰੇ ਡੰਗਰ ਵਾਧੂ ਹੁੰਦੇ।
ਹਾਂ ਹਾਂ, ਡੰਗਰ
ਜੇ ਕਿਸੇ ਨੇ ਲੈਣਾ ਤੁਹਾਡਾ ਇਸੇ ਨੰਬਰ ਤੇ ਸੰਪਰਕ ਕਰ ਲੈਣ ਤੇ ਘਰੇ ਵੀ ਆ ਜਾਣਾ।
ਹਾਂ ਜੀ। ਇਸੇ ਦੇ ਕੋਈ ਬੰਦਾ ਹਾਂ ਘਰੇ ਆ ਜਾਣਾ, ਆਪਣੇ ਕੋਲ ਡੰਗਰ ਪੰਦਰਾਂ ਹੁੰਦੇ ਆ ਜੀ।
ਮੰਨ ਲਾ ਵਿਚਾਰ ਕਿੰਨੇ ਕੁ ਡੰਗਰ ਹੁੰਦੇ ਆਪਣੇ ਕੋਲ? ਠੀਕ ਹੈ ਜੀ, ਠੀਕ।
ਹਾਂ, ਆਪਣੇ ਜੀ ਬੰਦਾ ਕੋਈ ਬਾਹਰੋਂ ਆਉਂਦਾ, ਰੋਟੀ ਪਾਣੀ ਸਭ ਕੁਛ ਚਾਹ ਪਾਣੀ ਮਿਲੇਗਾ ਉਹਨੂੰ, ਰਹਿਣ ਜਾਣ ਨੂੰ ਜਗ੍ਹਾ ਮਿਲੂਗੀ।
ਮੰਨ ਲਓ ਜੇ ਕਿਸੇ ਨੇ ਰਾਤ ਰਹਿਣਾ, ਦੂਰੋਂ ਆਇਆ ਤਾਂ ਵੀ।
ਹਾਂ, ਉਹਨੂੰ ਜਗ੍ਹਾ ਮਿਲੂਗੀ। ਦੁੱਧ ਆਪਾਂ ਚਵਾ ਕੇ ਦੇਵਾਂਗੇ ਚਾਰ ਟਾਈਮ, ਚੋ ਕੇ ਲਿਜਾਇਓ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ। ਵੀਰ ਉਹਨਾਂ ਕੋਲ ਹੋਰ ਝੋਟੀ ਇੱਕ, ਅਡਰ ਕੁਆਲਿਟੀ ਵੇਖੋ, ਭਲੂਣ ਦੇ ਵਿੱਚ ਹੀ ਆ ਜੀ। ਫੇਸ ਕੁਆਲਿਟੀ ਚੈੱਕ ਕਰੋ, ਪਿੰਡਾ ਵੇਖੋ ਝੋਟੀ ਦਾ ਤੇ ਸ਼ੇਪ ਵੇਖੋ ਤੁਸੀਂ। ਪਿੱਠ ਪੂੜੇ ਦੀ ਬਹੁਤ ਸ਼ਾਨਦਾਰ ਝੋਟੀ, ਡੱਕ ਲਈ ਮੜੀ। ਪਿੱਠ ਪੂੜੇ ਦੀ ਬਹੁਤ ਸ਼ਾਨਦਾਰ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਝੋਟੀ ਤੇ ਫੇਸ ਕੁਆਲਿਟੀ ਉਦੋਂ ਵੀ ਖੂਬਸੂਰਤ, ਕੁੰਡਾ ਸਿੰਗ, ਕਾਲਾ ਸ਼ਾਹ ਕਾਲੀ ਲੈ ਜੀ, ਤੇ ਨਿੱਕੀ ਵੱਖੀ ਦੀ ਝੋਟੀ ਆ ਤੇ ਪਿੱਠ ਪੂੜਾ ਚੰਗਾ ਚੌੜਾ ਹੈ ਝੋਟੀ ਦਾ। ਤੇ ਥਣ ਵੇਖ ਸਕਦੇ ਹੋ ਦੋਸਤੋ, ਉਲਟ ਬਹਿਣੀ ਵਾਲੇ ਪਾਸਿਓਂ ਮੁੱਠੀ ਵਾਲਾ ਥਣ ਤੇ ਸਪੇਸ ਤੇ ਤੇ ਚਮਕ ਝੋਟੀ ਦੀ ਬਹੁਤ ਸੋਹਣੀ, ਬਹੁਤ ਸ਼ਾਨਦਾਰ। ਤੇ ਵੀਰ ਦੇ ਕੋਲੋਂ ਇਹਦੀ ਵੀ ਜਾਣਕਾਰੀ ਲੈਨੇ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕਿੰਨਾ ਦੁੱਧ ਆ, ਕੀ ਡਿਮਾਂਡ ਆ। ਤੇ ਕਿੰਨਵਾਂ ਸੂਆ ਜੀ ਇਹ?
ये दूजे है।
ਦੂਜਾ ਸੂਆ। ਇਹ ਤਾਂ ਵੇਖਣ ਨੂੰ ਭਲੂਣ ਲੱਗਦੀ, ਮੈਂ ਤਾਂ ਭਲੂਣ ਕਹਿ ਦਿੱਤਾ।
चलो लोन बता दो।
ਸਹੀ ਗੱਲ, ਉਮਰ ਨਹੀਂ ਇੰਨੀ ਦਿਖਾਉਂਦੀ। ਤੇ ਅੱਛਾ, ਦੂਜਾ ਸੂਆ ਦੋਸਤੋ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
छह दिन हुए हुए हैं आज।
ਛੇ ਦਿਨ। ਕਿੰਨਾ ਦੁੱਧ ਤਿਆਰ ਹੈ ਥੱਲੇ?
और अब जा दूध दस लीटर तैयार बिल्कुल।
ਦਸ ਲੀਟਰ ਤਿਆਰ ਹੈ ਮਿੰਤੀ ਦਾ। ਤੇ ਕੀ ਡਿਮਾਂਡ ਇਹਦੀ?
इसकी डिमांड है एक बीस, एक दस में छड़ देंगे।
ਦੇ ਲੈਣਾ ਇੱਕ ਦਸ ਮੇ ਦਸ ਲੀਟਰ ਆਪਾਂ ਐਂ ਚਵਾ ਕੇ ਦੇ ਸਕਦੇ, ਭਾਵੇਂ ਅਗਲਾ ਦੋ ਟਾਈਮ ਚੋਲੇ, ਕਿਉਂ ਅਗਲੇ ਨੇ ਪੈਸੇ ਦੇਣੇ, ਤੁਸੀਂ ਆਪਦੇ ਮੱਝ ਵੇਚਣੀ ਇਸ ਕਰ ਸਾਂਭੀ ਜਿਹੜੀ।
दस लीटर डब्बा मरा देंगे। हाँ हाँ, दो दूजा लेने वाला दो टाइम चो चाहे चार टाइम चो।
ਠੀਕ ਹੈ ਜੀ। ਤੇ ਨੰਬਰ ਦੱਸ ਦਿਓ ਜੀ।
नंबर वो एक तो
ਫਿਰ ਉਹ ਦੱਸ ਦੇਣਾ ਫਿਰ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਅੱਸੀ ਚੌਂਹਠ ਅੱਠ ਸੌ ਵੀਹ।
ਹਾਂ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਚੈੱਕ ਕਰੋ ਪਹਿਲੋਂ ਦੀ, ਵੀ ਸ਼ੇਪ ਦੇ ਵਿੱਚ, ਨਿੱਕੀ ਵੱਖੀ, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਸ਼ਾਨਦਾਰ ਚੌਰਸ ਅਡਰ ਕੁਆਲਿਟੀ, ਬਹੁਤ ਸੋਹਣੀ ਮੱਝ ਲਾਇਓ। ਤੇ ਫੇਸ ਕੁਆਲਿਟੀ ਵੀ ਤੁਹਾਨੂੰ ਜੱਜ ਕਰਾਉਣੇ ਆ। ਫੇਸ ਕੁਆਲਿਟੀ ਦੇਖੋ, ਪਤਲਾ ਸਿੰਗ, ਪਤਲੀ ਬੂਥੀ ਤੇ ਬਹੁਤ ਸੋਹਣੀ ਝੋਟੀ ਆ, ਚੰਗਾ ਕੱਦ ਕਾਠ ਆ ਤੇ ਚੰਗੀ ਸੋਹਣੀ ਅਡਰ ਕੁਆਲਿਟੀ ਆ। ਦੇਖ ਸਕਦੇ ਹੋ, ਗਾਵਾਂ ਵਰਗੀ ਅਡਰ ਕੁਆਲਿਟੀ ਆ, ਟਾਈਟ ਚੌਰਸ। ਤੇ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਦੋਸਤੋ, ਮੁੱਠੀ ਵਾਲਾ ਥਣ ਆ, ਬਹੁਤ ਸਪੇਸ ਤੇ ਆ ਤੇ ਪਤਲਾ ਸਿੰਗ ਆ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵੇਂ ਸੂਏ ਆ ਤੇ ਕਿੰਨਾ ਦੁੱਧ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
दूजा सुआ है जी।
ਦੂਜਾ ਸੂਆ। ਕਿੰਨੇ ਚਿਰ ਦੀ ਏ?
ये होगी ज्यादा चार दांत है अभी तो।
ਛੇ ਦੰਦ ਹੋ ਗਈ? ਛੇ ਦੰਦ, ਠੀਕ ਹੈ। ਕਿੰਨਾ ਚਿਰ ਹੋ ਗਿਆ ਸੂਈ ਨੂੰ?
सुई होगा आठ दिन।
ਅੱਠ ਦਿਨ। ਦੁੱਧ ਤੇ ਆ ਗਈ ਪੂਰੀ ਪ੍ਰੋਪਰ। ਕਿੰਨਾ ਦੁੱਧ ਆ ਜਿਹੜਾ ਆਪਾਂ ਚਵਾ ਕੇ ਦੇ ਸਕਦੇ ਐ ਮਿੰਤੀ ਗਿਣਤੀ ਦਾ?
दूध है ये बारह किलो दूध तैयार है।
ਤੇ ਕੀ ਡਿਮਾਂਡ ਕਰਦੇ ਹੋ?
डिमांड एक पंद्रह कर रहे हैं, लाख में छड़ देंगे।
ਦੇਣ ਲੈਣ? ਨੰਬਰ ਦੱਸ ਦਿਓ।
नंबर बताइए।
ਅਠਾਨਵੇਂ ਸੱਤ ਸੌ ਅੱਸੀ ਚੌਂਹਠ ਅੱਠ ਸੌ ਵੀਹ।
ਹਾਂਜੀ, ਠੀਕ ਹੈ ਜੀ।